ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੁਨਹਿਰੀ ਸਿਧਾਂਤ ਮਾਨਵਤਾ ਦੀ ਝੋਲੀ ਅੰਦਰ ਪਾਉਂਦਿਆਂ ਹੋਇਆਂ ਐਸੀਆਂ ਬਖਸ਼ਿਸ਼ਾਂ ਦੇ ਨਾਲ ਨਵਾਜਿਆ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਸਰਬੰਸਦਾਨੀ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਛੋਟੀਆਂ ਵੱਡੀਆਂ ਕੁੱਲ 14 ਜੰਗਾਂ ਲੜੀਆਂ। ਔਰ ਜਦੋਂ ਇਹਨਾਂ ਜੰਗਾਂ ਦਾ ਵੀ ਅਧਿਐਨ ਕਰਦੇ ਹਾਂ ਤੇ ਇੱਕ ਵੀ ਜੰਗ ਇਹੋ ਜਿਹੀ ਨਹੀਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਸੇ ਤੇ ਜਾ ਕੇ ਹਮਲਾ ਕੀਤਾ ਹੋਵੇ। ਹਾਂ, ਜਿਹੜੇ ਹਮਲਾਵਰ ਬਣ ਕੇ ਆਏ, ਉਹਨਾਂ ਨੂੰ ਮੂੰਹ ਤੋੜ ਜਵਾਬ ਜ਼ਰੂਰ ਦਿੱਤਾ ਗਿਆ। ਸੋ ਕਹਿਣ ਤੋਂ ਮੁਰਾਦ, ਅੱਜ ਅਸੀਂ ਉਸ ਜੰਗ ਦੀ ਗੱਲ ਕਰ ਰਹੇ ਹਾਂ ਜਿਸ ਨੂੰ ਅਸੀਂ ਖਿਦਰਾਣੇ ਦੇ ਢਾਬ ਦੀ ਜੰਗ ਕਹਿੰਦੇ ਹਾਂ ਜਾਂ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਕਹਿੰਦੇ ਹਾਂ। ਜਦੋਂ ਵੀ ਅਸੀਂ ਸਿੱਖ ਇਤਿਹਾਸ ਨੂੰ ਪੜ੍ਹਦੇ ਹਾਂ, ਗੁਰ ਇਤਿਹਾਸ ਨੂੰ ਬੜੀ ਤਵੱਜੋ ਦਿੰਦੇ ਹਾਂ, ਤੇ ਸਮਝ ਪੈਂਦੀ ਹੈ ਕਿ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲੋਂ ਉਸ ਵੇਲੇ ਦੀ ਹਕੂਮਤ ਦੇ ਨਾਲ ਲੜੀ ਜਾਣ ਵਾਲੀ ਅਖੀਰਲੀ ਜੰਗ ਸੀ। ਇੱਥੇ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਜੰਗਾਂ ਲੜੀਆਂ, ਜਿਹਦੇ ਵਿੱਚੋਂ ਦੋ ਜੰਗਾਂ ਜਿਹੜੀਆਂ ਸੀ ਸਿੱਧੇ ਰੂਪ ਦੇ ਵਿੱਚ ਹਕੂਮਤ ਦੇ ਨਾਲ ਸੀ, ਔਰ ਬਾਕੀ ਜਿਹੜੀਆਂ 12 ਜੰਗਾਂ ਸੀ, ਇਹ 22 ਧਾਰ ਦੇ ਹਿੰਦੂ ਰਾਜਪੂਤ ਰਾਜੇ ਸੀ, ਉਹਨਾਂ ਨਾਲ ਸੀ। ਸੋ ਖੈਰ, ਅੱਜ ਅਸੀਂ ਇਕੱਲੀ ਖਿਦਰਾਣੇ ਦੇ ਢਾਬ ਦੀ ਜੰਗ ਦੀ ਗੱਲ ਕਰਦੇ ਹਾਂ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਤੋਂ, ਜਿਵੇਂ ਕਿ ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ ਔਰ ਭਾਈ ਮਾਨ ਸਿੰਘ ਜੀ ਤਥਾ ਗਨੀ ਖਾਂ ਔਰ ਨਬੀ ਖਾਂ ਦੇ ਨਾਲ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਤੋਂ ਨਿਕਲਦੇ ਨੇ, ਰਸਤੇ ਦੇ ਅੰਦਰ ਸੱਚ ਨਾਮ ਦਾ ਛੱਟਾ ਦਿੰਦਿਆਂ ਹੋਇਆਂ, ਭਟਕਦਿਆਂ ਨੂੰ ਸੱਚ ਦਾ ਰਸਤਾ ਵਿਖਾਉਂਦਿਆਂ, ਵੱਖ-ਵੱਖ ਪੜਾਵਾਂ ਤੋਂ ਹੁੰਦਿਆਂ ਹੋਇਆਂ ਜੱਟਪੁਰੇ ਪਹੁੰਚਦੇ ਨੇ। ਇੱਥੇ ਰਾਏ ਕੱਲੇ ਦੇ ਨਾਲ ਮਿਲਾਪ ਹੁੰਦਾ ਹੈ। ਔਰ ਫਿਰ ਇੱਥੋਂ ਚੱਲਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੜਾਅ ਦਰ ਪੜਾਅ ਚੱਲਦਿਆਂ ਹੋਇਆਂ ਦੀਨਾ ਪਿੰਡ ਦੇ ਵਿੱਚ ਪਹੁੰਚ ਜਾਂਦੇ ਨੇ। ਕੁਝ ਕੁ ਦਿਨ ਇੱਥੇ ਠਹਿਰਦੇ ਨੇ, ਫਿਰ ਇੱਥੋਂ ਕਾਂਗੜੇ ਵਾਲੇ ਪਾਸੇ ਨੂੰ ਚੱਲ ਪੈਂਦੇ ਨੇ, ਜਿਹਨੂੰ ਅਸੀਂ ਦੀਨਾ ਕਾਂਗੜ ਵੀ ਕਹਿ ਦਿੰਦੇ ਹਾਂ। ਕਾਂਗੜ ਤੋਂ ਵਿਚਰਦਿਆਂ ਹੋਇਆਂ ਇੱਥੇ ਕੁਝ ਸਮਾਂ ਠਹਿਰਦੇ ਨੇ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜੈਤੋ ਨੂੰ ਚਲੇ ਜਾਂਦੇ ਨੇ। ਇੱਥੋਂ ਚੱਲਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਨੀਅਰ ਪਿੰਡ ਵਿੱਚ ਚਲੇ ਜਾਂਦੇ ਨੇ, ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਹੋਇਆਂ।
ਔਰ ਸੁਨੀਅਰ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਰੂਪਾਣੇ ਨੂੰ ਚਲੇ ਜਾਂਦੇ ਨੇ। ਇੱਥੇ ਪਤਾ ਚੱਲ ਜਾਂਦਾ ਹੈ ਕਿ ਵਜ਼ੀਰ ਖਾਂ ਜਿਹੜਾ ਹੈ ਸਰਹੰਦ ਦਾ ਗਵਰਨਰ, ਉਹ ਫੌਜਾਂ ਲੈ ਕੇ ਪਿੱਛਾ ਕਰ ਰਿਹਾ ਹੈ ਤੇ ਅਗਲੇ ਪਾਸੇ ਤੋਂ ਕਸੂਰੀ ਦਾ ਨਵਾਬ ਖਾਨ ਜਿਹੜਾ ਹੈ ਉਹ ਆ ਰਿਹਾ ਹੈ। ਔਰ ਇਸੇ ਸਮੇਂ ਦੇ ਦੌਰਾਨ ਇੱਕ ਬਹੁਤ ਵੱਡੀ ਇਤਿਹਾਸਕ ਘਟਨਾ ਵਾਪਰਦੀ ਹੈ ਕਿ ਜਿਹੜੇ ਲਾਹੌਰ ਏਰੀਏ ਦੇ ਲੋਕ ਸਨ, ਇਸ ਪਾਸੇ ਦੇ, ਜਿਨ੍ਹਾਂ ਦਾ ਸਰਕਾਰੀ ਦਰਬਾਰੇ ਥੋੜ੍ਹਾ ਜਿਹਾ ਬੋਲਬਾਲਾ ਵੀ ਸੀ, ਐਸੇ ਲੋਕਾਂ ਦੇ ਵੱਲੋਂ ਗੁਰੂ ਨਾਨਕ ਦੇ ਸਿੱਖਾਂ ਨੂੰ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੇ ਮੈਂ ਇੱਕ ਪਾਲਿਸੀ ਦੀ ਗੱਲ ਕਰਨ ਲੱਗਾ ਸਰਕਾਰ ਦੀ। ਹਮੇਸ਼ਾ ਵਾਸਤੇ ਸਰਕਾਰਾਂ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਬਗਾਵਤੀ ਸੁਰਾਂ ਉੱਠਦੀਆਂ ਨੇ, ਇਹ ਦਬਾਉਣ ਦੀ ਕੋਸ਼ਿਸ਼ ਵੀ ਕਰਦੀਆਂ ਨੇ ਔਰ ਨਾਲ ਦੀ ਨਾਲ ਕੋਸ਼ਿਸ਼ ਕਰਦੀਆਂ ਨੇ ਕਿ ਇਹਨਾਂ ਨੂੰ ਕਿਸੇ ਢੰਗ ਦੇ ਨਾਲ ਸ਼ਾਂਤ ਕਰ ਲਿਆ ਜਾਵੇ। ਭਾਵੇਂ ਕਿ ਇਹ ਇੱਕ ਢੰਗ ਅਪਣਾਉਂਦੇ ਨੇ ਕਿ ਹਾਂ, ਸਾਨੂੰ ਲੜਾਈ ਝਗੜਾ ਛੱਡ ਕੇ ਗੱਲਬਾਤ ਦੇ ਨਾਲ ਮਸਲੇ ਹੱਲ ਕਰਨ ਦੀ ਜ਼ਰੂਰਤ ਹੁੰਦੀ ਹੈ, ਪਰੰਤੂ ਦੂਜੇ ਪਾਸੇ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਉੱਠਦੀਆਂ ਹੋਈਆਂ ਬਗਾਵਤੀ ਸੁਰਾਂ ਨੂੰ ਭਾਵੇਂ ਕਿਸੇ ਵੀ ਢੰਗ ਨਾਲ ਦਬਾਉਣਾ ਪਵੇ, ਦਬਾ ਲਈਏ, ਕਿਉਂਕਿ ਕਾਫੀ ਸੰਤਾਪ ਨੂੰ ਹੰਢਾਉਂਦਿਆਂ ਵੇਖਿਆ ਹੋਇਆ ਵੀ ਹੈ। ਸਰਕਾਰਾਂ ਇੱਕ ਪਾਸੇ ਗੱਲਬਾਤ ਕਰਨ ਦੀ ਗੱਲ ਕਰਦੀਆਂ ਨੇ, ਪਰ ਦੂਜੇ ਪਾਸੇ ਜਿਵੇਂ ਪੰਜਾਬ ਦੀ ਵੈਰੀ ਬਣੀ ਹੋਈਆਂ ਪੰਜਾਬ ਸਰਕਾਰ ਜਾਂ ਅਸੀਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਤੇ ਨੌਜਵਾਨਾਂ ਨੂੰ ਕਿਵੇਂ ਅੱਤਵਾਦੀ, ਗੈਂਗਸਟਰ ਆਦਿ ਗਰਦਾਨ ਕੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਮੁਕਾਉਂਦੀ ਹੈ। ਸੋ ਖੈਰ, ਇਸੇ ਤਰ੍ਹਾਂ ਦੀ ਉਦੋਂ ਇੱਕ ਪਾਲਿਸੀ ਸੀ ਤੇ ਇਸ ਏਰੀਏ ਤੋਂ ਜਿਵੇਂ ਅਸੀਂ ਝਬਾਲ ਪਰਗਨੇ ਦੀ ਗੱਲ ਕਰ ਲਈਏ, ਪੱਟੀ ਦੀ ਗੱਲ ਕਰ ਲਈਏ, ਇਸ ਤਰ੍ਹਾਂ ਲਾਹੌਰ ਵੱਲ ਦੇ ਜਿਹੜੇ ਸਿੱਖ ਸੀ, ਇਹ ਵੀ ਚੱਲ ਕੇ ਉਸ ਪਾਸੇ ਨੂੰ ਪਹੁੰਚ ਜਾਂਦੇ ਨੇ। ਜਦੋਂ ਰੁਪਾਣੇ ਮਿਲਾਪ ਹੁੰਦਾ ਹੈ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜ਼ੂਰ ਅਰਜ਼ ਕੀਤੀ ਜਾਂਦੀ ਹੈ ਕਿ ਪਾਤਸ਼ਾਹ ਜੀ ਦੇਖੋ, ਹਕੂਮਤ ਜਿਹੜੀ ਹੈ ਉਹਨਾਂ ਦੇ ਕੋਲ ਬਹੁਤ ਸਾਰੀ ਫੌਜ ਹੈ, ਉਹਨਾਂ ਕੋਲ ਬਹੁਤ ਸਾਰਾ ਅਸਲਾ ਬਰੂਦ ਹੈ, ਸਰਕਾਰਾਂ ਨਾਲ ਲੜਿਆ ਨਹੀਂ ਜਾਂਦਾ। ਚੰਗੀ ਗੱਲ ਹੋਵੇ, ਆਪਾਂ ਪਹਿਲੇ ਗੁਰੂ ਸਾਹਿਬਾਨ ਦੀ ਤਰ੍ਹਾਂ ਜਿਹੜਾ ਹੈ ਉਸ ਤਰ੍ਹਾਂ ਵਿਚਰੀਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੀ ਤਵੱਜੋ ਦੇ ਕੇ ਸੁਣਦੇ ਨੇ ਔਰ ਬਾਅਦ ਵਿੱਚ ਕਹਿੰਦੇ ਨੇ, ਸਿੱਖੋ, ਸਾਨੂੰ ਇਹ ਗੱਲ ਦੱਸੋ ਕਿ ਤੁਸੀਂ ਸਾਡੇ ਸਿੱਖ ਹੋ ਕਿ ਸਾਡੇ ਗੁਰੂ ਹੋ? ਕਹਿਣ ਲੱਗੇ, ਸਿੱਖ। ਕਹਿੰਦੇ, ਸਿੱਖ ਗੁਰੂ ਦਾ ਉਪਦੇਸ਼ ਲੈਂਦੇ ਹੁੰਦੇ ਆ, ਗੁਰੂ ਨੂੰ ਆਦੇਸ਼ ਦਿੰਦੇ ਨਹੀਂ ਹੁੰਦੇ। ਦੂਜੀ ਗੱਲ, ਤੁਸੀਂ ਸਾਡੇ ਨਾਲ ਤੁਰਨਾ ਨਹੀਂ ਤੁਰਨਾ, ਭਾਈ ਇਹ ਤੁਹਾਡੀ ਮਰਜ਼ੀ ਹੈ, ਕਿਉਂਕਿ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ, ਉਦੋਂ ਤੇ ਤੁਸੀਂ ਕੋਈ ਬੋਲੇ ਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ, ਉਦੋਂ ਤੁਸੀਂ ਕੁਛ ਬੋਲੇ ਨਾ। ਇਸ ਵਾਸਤੇ ਤੁਹਾਡੀ ਰਾਏ ਸਾਨੂੰ ਜਿਹੜੀ ਹੈ ਉਹ ਮਨਜ਼ੂਰ ਨਹੀਂ।
ਫਿਰ ਕੁਝ ਸਿੱਖ ਵਿੱਚੋਂ ਕਹਿਣ ਲੱਗ ਪਏ ਕਿ ਫਿਰ ਸਾਡੇ ਕੋਲੋਂ ਸਿੱਖੀ ਨਿਭਣੀ ਵੀ ਨਹੀਂ। ਤੇ ਪਾਤਸ਼ਾਹ ਕਹਿਣ ਲੱਗੇ, ਠੀਕ ਹੈ, ਨਹੀਂ ਨਿਭਣੀ ਤਾਂ ਭਾਈ ਵੱਖਰੀ ਗੱਲ ਹੈ, ਤੁਸੀਂ ਕਹਿ ਦਿਓ ਕਿ ਅਸੀਂ ਗੁਰੂ ਕੇ ਸਿੱਖ ਨਹੀਂ। ਤੇ ਕੁਝ ਵਿਦਵਾਨਾਂ ਦੀਆਂ ਲਿਖਤਾਂ ਕਹਿੰਦੀਆਂ ਨੇ ਕਿ ਇਹਨਾਂ ਨੇ ਲਿਖ ਕੇ ਦੇ ਦਿੱਤਾ ਸੀ ਕਿ ਸਾਡੇ ਕੋਲੋਂ ਇਸ ਤਰ੍ਹਾਂ ਸਿੱਖੀ ਨਿਭਣੀ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਇਹ ਗੱਲ ਕਹਿ ਕੇ ਇਹ ਜਿਹੜੇ ਸੀ ਤੁਰਨ ਲੱਗੇ ਸੀ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹਨਾਂ ਸਾਰੇ ਸਿੱਖਾਂ ਨੂੰ ਨਵਾਜਦਿਆਂ ਹੋਇਆਂ, ਦੇਖੋ ਇਹ ਗੱਲ ਚੇਤੇ ਰੱਖਿਓ, ਗੁਰੂ ਨੇ ਬੇਦਾਵਾ ਨਹੀਂ ਦਿੱਤਾ। ਸਿਆਣੇ ਕਹਿੰਦੇ ਨੇ ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕੁਮਾਪੇ ਨਹੀਂ ਹੁੰਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹੜੇ ਨੇ ਉਹ ਇੱਥੋਂ ਚੱਲ ਪੈਂਦੇ ਨੇ ਤੇ ਇਸ ਸਮੇਂ ਉਹਨਾਂ ਦੇ ਨਾਲ ਜਿਹੜਾ ਹੈ ਉਹ ਖਾਨਾ ਬਰਾੜ ਹੈ। ਇਹ ਜਿਹੜਾ ਖਾਨਾ ਬਰਾੜ ਸੀ, ਇਹ ਕੌਣ ਸੀ? ਇਹਦੇ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਕਪੂਰੇ ਚੌਧਰੀ ਦਾ ਭਤੀਜਾ ਲੱਗਦਾ ਸੀ। ਕਪੂਰਾ ਜਿਹੜਾ ਸੀ, ਇਹਨੇ ਹੀ ਕੋਟ ਕਪੂਰਾ ਵਸਾਇਆ ਦੱਸਿਆ ਜਾਂਦਾ ਹੈ। ਕਹਿੰਦੇ ਜਦੋਂ ਸਤਿਗੁਰੂ ਜੀ ਇਹਦੇ ਕੋਲ ਵੀ ਗਏ ਸੀ ਨਾ ਕਿ ਕਪੂਰਿਆ, ਮਗਰ ਹਕੂਮਤ ਚੜ੍ਹ ਕੇ ਆ ਰਹੀ ਤੇ ਤੂੰ ਸਾਨੂੰ ਆਪਣੀ ਇਹ ਗੜ੍ਹੀ ਦੇ ਦੇ, ਹਵੇਲੀ ਦੇ ਦੇ, ਅਸੀਂ ਦੋ ਹੱਥ ਕਰ ਲਈਏ। ਤੇ ਇਹਨੇ ਕਿਹਾ ਸੀ ਕਿ ਵੇਖੋ ਜੀ, ਪਹਿਲਾਂ ਆਨੰਦਪੁਰ ਸਾਹਿਬ ਵਸਦਾ ਰਸਦਾ ਜਿਹੜਾ ਸੀ ਹਕੂਮਤ ਨੇ ਉਜਾੜ ਦਿੱਤਾ ਹੈ। ਹੁਣ ਉਹ ਮੇਰਾ ਵੀ ਇਹ ਕਿਲ੍ਹਾ ਜਿਹੜਾ ਬਣਿਆ ਹੋਇਆ, ਛੋਟਾ ਜਿਹਾ ਗੜ੍ਹੀ ਬਣੀ ਹੋਈ, ਉਜਾੜ ਦੇਣਗੇ, ਤੇ ਜੇ ਮੈਂ ਹਕੂਮਤ ਦੇ ਹੱਥ ਆ ਗਿਆ ਤਾਂ ਉਹਨਾਂ ਮੈਨੂੰ ਫਾਹੇ ਲਾ ਕੇ ਮਾਰ ਦੇਣਾ ਹੈ। ਕਹਿੰਦੇ ਸਤਿਗੁਰੂ ਸਹਿਜ ਸੁਭਾਅ ਹੀ ਕਹਿਣ ਲੱਗੇ ਸੀ, ਇਹ ਤਾਂ ਹੋ ਕੇ ਰਹੇਗਾ, ਜੇ ਹਕੂਮਤ ਆਵੇਗੀ ਇਹ ਗੜ੍ਹੀ ਜਿਹੜੀ ਉਜੜੇਗੀ, ਬਾਕੀ ਜਿਹੜੀ ਤੇਰੀ ਭਾਵਨਾ ਹੈ ਕਿ ਉਹ ਮੈਨੂੰ ਫਾਹ ਲਾ ਕੇ ਮਾਰਨਗੇ, ਸ਼ਾਇਦ ਇਸੇ ਤਰ੍ਹਾਂ ਹੀ ਵਾਪਰੇਗਾ। ਤੇ ਯਾਦ ਰਹੇ, ਕਪੂਰਾ ਚੌਧਰੀ ਜਿਹੜਾ ਸੀ, ਇਹਦੀ ਉਹ ਗੜ੍ਹੀ ਵੀ ਜਿਹੜੀ ਸੀ ਕੋਟ ਕਪੂਰੇ ਵਾਲੀ, ਉਹ ਵੀ ਖਿੰਡ ਗਈ, ਖੰਡਰ ਬਣ ਗਈ, ਤੇ ਇਹਨੂੰ ਵੀ ਇਹਦੇ ਵਿਰੋਧੀਆਂ ਨੇ ਫਾਹ ਦੇ ਕੇ ਮਾਰਤਾ ਸੀ। ਸੋ ਖੈਰ, ਇਸ ਕਪੂਰੇ ਚੌਧਰੀ ਦਾ ਭਤੀਜਾ ਸੀ ਖਾਨਾ ਬਰਾੜ। ਉਹ ਅਗਵਾਈ ਕਰ ਰਿਹਾ ਸੀ, ਨਾਲ ਸਤਿਗੁਰਾਂ ਨੂੰ ਦੱਸ ਰਿਹਾ ਸੀ ਕਿ ਕਿਸ ਪਾਸੇ ਨੂੰ ਜਾਣਾ ਚਾਹੀਦਾ। ਉਹ ਖਿਦਰਾਣੇ ਦੀ ਢਾਬ ਤੱਕ ਲੈ ਕੇ ਜਾਂਦਾ ਹੈ। ਇੱਧਰੋਂ ਮੁਗਲ ਹਕੂਮਤ ਨੂੰ ਜਦੋਂ ਪਤਾ ਚੱਲਦਾ ਹੈ, ਇਹ ਵੀ ਉੱਧਰ ਨੂੰ ਤਹੱਈਆ ਕਰਦੀ। ਤੇ ਜਿਹੜੇ ਸਿੱਖਾਂ ਨੇ ਇਹ ਗੱਲ ਕੀਤੀ ਸੀ ਕਿ ਸਾਡੇ ਕੋਲੋਂ ਸਿੱਖੀ ਨਿਭਾਈ ਨਹੀਂ ਜਾਣੀ, ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਇਹ ਤਾਂ ਬਹੁਤ ਮਾੜੀ ਗੱਲ ਹੋਈ, ਅਸੀਂ ਤੇ ਗੁਰੂ ਦੇ ਸਿੱਖ ਹਾਂ, ਅਸੀਂ ਤੇ ਗੁਰੂ ਦੇ ਹਜ਼ੂਰੀ 'ਚ ਅਰਦਾਸਾਂ ਕੀਤੀਆਂ, ਅਸੀਂ ਤੇ ਗੁਰੂ ਪਾਤਸ਼ਾਹ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰ ਦੇਵਾਂਗੇ। ਉਸ ਸਮੇਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਭਰਾ ਜੀ ਸੀ, ਜਿਨ੍ਹਾਂ ਦਾ ਨਾਂ ਸੀ ਭਾਈ ਰਾਏ ਸਿੰਘ। ਤੇ ਭਾਈ ਰਾਏ ਸਿੰਘ ਦਾ ਪੁੱਤਰ ਜਿਹੜਾ ਸੀ, ਇਹਦਾ ਨਾਂ ਸੀ ਭਾਈ ਮਹਾਂ ਸਿੰਘ। ਔਰ ਇਹਨਾਂ ਦੇ ਵਿੱਚ ਇੱਕ ਬੀਬੀ ਵੀ ਹੈ, ਜਿਸ ਬੀਬੀ ਦਾ ਨਾਂ ਹੈ ਮਾਈ ਭਾਗੋ ਜੀ। ਇਹ ਭਾਈ ਲੰਗਾਹ ਦੀ ਵੰਸ਼ ਦੇ ਵਿੱਚੋਂ ਹੋਏ ਨੇ, ਝਬਾਲ ਨਗਰ ਤੋਂ।
ਸੋ ਇਸ ਤਰ੍ਹਾਂ ਇਹ ਜਿਹੜੇ ਸਿੱਖ ਸੀ, ਇਹ ਕਹਿਣ ਲੱਗੇ, ਹੁਣ ਪਿੱਛੇ ਨਹੀਂ ਜਾਵਾਂਗੇ। ਬੀਬੀ ਜੀ ਨੇ ਵੀ ਇਹ ਗੱਲ ਸਮਝ ਆਈ ਕਿ ਸਾਨੂੰ ਹੁਣ ਆਪਣੇ ਗੁਰੂ ਤੋਂ ਜਾਨਾਂ ਵਾਰਨ ਦੀ ਜ਼ਰੂਰਤ ਹੈ, ਇਸ ਤਰ੍ਹਾਂ ਨਹੀਂ ਹੋ ਸਕਦਾ ਅਸੀਂ ਵਾਪਸ ਜਾਈਏ। ਇੱਕ ਮੈਂ ਬੇਨਤੀ ਕਰਾਂਗਾ, ਕਈ ਵਾਰ ਸਾਡੇ ਕੱਚ ਘੜ ਕਵੀ ਜਦੋਂ ਇਸ ਦ੍ਰਿਸ਼ ਨੂੰ ਪੇਸ਼ ਕਰਦੇ ਨੇ ਤੇ ਕਹਿੰਦੇ, ਮਾਈ ਭਾਗੋ ਨੇ ਕਿਹਾ, ਤੁਸੀਂ ਸਿਰਾਂ ਤੇ ਚੁੰਨੀਆਂ ਲੈ ਲਓ, ਤੁਸੀਂ ਹੱਥਾਂ ਤੇ ਮਹਿੰਦੀਆਂ ਲਾ ਲਓ, ਤੁਸੀਂ ਸੁੱਥਣਾਂ ਪਾ ਲਓ। ਪਤਾ ਨਹੀਂ ਕਿੱਡੇ ਕੁ ਘਟੀਆ ਸ਼ਬਦ ਜਿਹੜੇ ਨੇ ਉਹ ਮਾਈ ਭਾਗੋ ਜੀ ਦੀ ਰਸਨਾ ਤੋਂ ਬੁਲਾਉਂਦੇ ਨੇ। ਗੁਰਮੁਖੋ, ਮਾਈ ਭਾਗੋ ਜਿਹੜੀ ਸੀ, ਉਹ ਇੱਕ ਗੁਰੂ ਕੀ ਸਿੱਖ ਸੀ। ਉਹਨੂੰ ਸਿੱਖਾਂ ਦਾ ਸਤਿਕਾਰ ਕਰਨਾ ਆਉਂਦਾ ਸੀ। ਉਹਨਾਂ ਦੇ ਬੋਲਾਂ ਵਿੱਚ ਜਜ਼ਬਾ ਸੀ, ਜੁਰਤ ਸੀ, ਸਪਿਰਿਟ ਸੀ। ਉਹਨਾਂ ਦੇ ਤਨ ਮਨ ਜਿਹੜਾ ਗੁਰਮਤਿ ਦੇ ਰੰਗ ਵਿੱਚ ਰੰਗਿਆ ਹੋਇਆ ਸੀ। ਸੋ ਕਹਿਣ ਤੋਂ ਮੁਰਾਦ ਉਹਨਾਂ ਦੇ ਜੋਸ਼ੀਲੇ ਭਾਸ਼ਣ ਨੇ ਜਿਹੜੇ ਇਹ ਸਿੱਖ ਬੁਜ਼ਦਿਲੀ ਵਿਖਾਉਣ ਲੱਗੇ ਸੀ, ਉਹਨਾਂ ਦੇ ਅੰਦਰ ਇੱਕ ਨਵੇਂ ਸਿਰੇ ਤੋਂ ਸਪਿਰਿਟ ਜਿਹੜੀ ਸੀ ਫੂਕ ਦਿੱਤੀ। ਹੁਣ ਇਹ ਸਿੱਖ ਚਲੇ ਗਏ, ਅੱਗੇ ਅੱਗੇ ਗੁਰੂ ਜਾ ਰਹੇ ਆ, ਮਗਰ ਮਗਰ ਸਿੱਖ ਜਾ ਰਹੇ ਨੇ ਤੇ ਇਹਨਾਂ ਤੋਂ ਮਗਰ ਵਹੀਰ ਆ ਰਹੀ ਹੈ ਜ਼ਾਲਮਾਂ ਦੀ। ਸਤਿਗੁਰੂ ਜੀ ਖਿਦਰਾਣੇ ਦੀ ਢਾਬ ਇਸ ਪਾਣੀ ਦੇ ਉੱਪਰ ਜਿਹੜਾ ਹੈ ਟਿੱਬੀ ਤੇ ਬੈਠ ਕੇ ਆਪਣਾ ਕਬਜ਼ਾ ਜਿਹੜਾ ਕਰ ਲੈਂਦੇ ਨੇ। ਜਿਹੜੇ ਇੱਧਰ ਮਗਰ ਸਿੱਖ ਨੇ, ਇਹਨਾਂ ਨੇ ਆਪਣੀ ਜੰਗ ਨੀਤੀ ਦੇ ਮੁਤਾਬਕ ਜਿਹੜੇ ਇਹਨਾਂ ਕੋਲ ਚਾਦਰੇ ਸੀ, ਕਛਹਿਰੇ ਸੀ, ਬਸਤਰ ਸੀ, ਉਹ ਮਲ੍ਹੇ, ਜਿਵੇਂ ਬੇਰੀਆਂ ਦੇ ਮਲ੍ਹੇ ਅਸੀਂ ਕਹਿ ਦਿੰਦੇ, ਮਲ੍ਹੇ ਬੂਝੇ, ਉਹਨਾਂ ਦੇ ਉੱਪਰ ਖਿਲਾਰ ਦਿੱਤੇ ਕਿ ਦੁਸ਼ਮਣ ਨੂੰ ਪਤਾ ਚੱਲੇ ਕਿ ਸ਼ਾਇਦ ਬਹੁਤ ਸਾਰੀ ਫੌਜ ਹੈ। ਔਰ ਇਹਨਾਂ ਨੇ ਵਿਉਂਤਬੰਦੀ ਬਣਾ ਲਈ ਕਿ ਆਪਾਂ ਇੱਥੇ ਡੱਕ ਲੈਣਾ, ਆਪਾਂ ਇਹਨਾਂ ਨੂੰ ਅੱਗੇ ਜਾਣ ਨਹੀਂ ਦੇਣਾ। ਸੋ ਜਿਸ ਵੇਲੇ ਇਹ ਵਜ਼ੀਰ ਖਾਂ ਆਪਣੀਆਂ ਫੌਜਾਂ ਦੇ ਨਾਲ ਅੱਗੇ ਵੱਧਦਾ ਹੈ ਤੇ ਇਹ ਜਿਹੜੇ ਗੁਰੂ ਕੇ ਸਿੱਖ ਨੇ, ਮਾਈ ਭਾਗੋ ਜੀ ਔਰ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਵਿੱਚ ਲੜਦੇ ਨੇ, ਅੱਗੇ ਵੱਧ ਵੱਧ ਕੇ ਲੜਦੇ ਨੇ। ਇੱਥੋਂ ਤੱਕ ਕਿ ਇਤਿਹਾਸ ਇਹ ਕਹਿੰਦਾ ਹੈ ਕਿ ਉਸ ਸਮੇਂ 300 ਘੋੜੇ ਤੇ 250 ਦੁਸ਼ਮਣਾਂ ਦੀ ਫੌਜ ਨੂੰ ਮਾਰ ਮੁਕਾਇਆ ਸੀ। ਅੱਤ ਦੀ ਗਰਮੀ ਸੀ, ਵਿਸਾਖ ਦਾ ਮਹੀਨਾ ਸੀ, ਅੱਤ ਦੀ ਗਰਮੀ ਸੀ, ਬਰੇਤਾ ਸੀ, ਬੜੇ ਵਿਆਕੁਲ ਹੋ ਗਏ, ਪਾਣੀ ਮਿਲ ਨਹੀਂ ਸੀ ਰਿਹਾ। ਪਾਣੀ ਨੇ ਦੁਸ਼ਮਣਾਂ ਦੀ ਹਾਲਤ ਜਿਹੜੀ ਸੀ ਉਹ ਬੜੀ ਵਿਆਕੁਲਤਾ ਭਰੀ ਕਰ ਦਿੱਤੀ। ਹੁਣ ਸਾਰੇ ਜਿਹੜੇ ਸੀ ਉਹ ਤਰਾਹ ਤਰਾਹ ਕਰ ਰਹੇ ਸੀ, ਪਾਣੀ ਪਾਣੀ ਕਰ ਰਹੇ ਸੀ, ਪਾਣੀ ਮਿਲ ਨਹੀਂ ਸੀ ਰਿਹਾ, ਬੁੱਲ੍ਹ ਸੁੱਕ ਰਹੇ ਸੀ। ਇੱਕ ਤਾਂ ਖਾਲਸਾ ਜਿਹੜਾ ਉਹ ਦੰਦ ਖੱਟੇ ਕਰ ਰਿਹਾ ਸੀ, ਅੱਗੋਂ ਮਾਰ ਮਾਰ ਰਿਹਾ ਸੀ, ਦੂਜਾ ਪਾਣੀ ਨਹੀਂ ਸੀ ਮਿਲ ਰਿਹਾ। ਉਸ ਸਮੇਂ ਆਪਣੀ ਘਬਰਾਈ ਹੋਈ ਤੇ ਮਰਦੀ ਹੋਈ ਫੌਜ ਨੂੰ ਵੇਖ ਕੇ ਵਜ਼ੀਰ ਖਾਂ ਨੇ ਕਪੂਰੇ ਨੂੰ ਇਹ ਜਦੋਂ ਗੱਲ ਪੁੱਛੀ, ਕਿਉਂਕਿ ਕਪੂਰਾ ਉਹਨਾਂ ਦੇ ਨਾਲ ਸੀ, ਕਪੂਰੇ ਨੂੰ ਜਦੋਂ ਇਹ ਗੱਲ ਪੁੱਛੀ ਕਿ ਸਾਨੂੰ ਹੁਣ ਪਾਣੀ ਕਿੱਥੇ ਮਿਲੇਗਾ, ਤੇ ਉਹ ਕਹਿਣ ਲੱਗੇ, ਜੇ ਤੇ ਆਪਾਂ ਅੱਗੇ ਗਏ ਤੇ 30 ਕੋਹ ਤੇ ਜਾ ਕੇ ਪਾਣੀ ਮਿਲਣਾ ਹੈ, ਇਸ ਵਾਸਤੇ ਚੰਗੀ ਗੱਲ ਹੈ ਕਿ ਆਪਾਂ ਇੱਥੋਂ ਪਿੱਛੇ ਹੋ ਜਾਈਏ।
ਹੁਣ ਹੋਰ ਵੀ ਘਬਰਾਹਟ ਵੱਧ ਗਈ। ਜਦੋਂ ਪਿੱਛੇ ਮੁੜਨ ਲੱਗੇ ਤੇ ਕੁਝ ਕੁ ਕਹਿਣ ਲੱਗੇ ਕਿ ਜਿਹੜੇ ਆਪਣੇ ਮੁਸਲਮਾਨ ਭਾਈ ਜਿਹੜੇ ਨੇ ਉਹ ਮਰ ਚੁੱਕੇ ਨੇ, ਜ਼ਿਆਦਾ ਨਹੀਂ ਤੇ ਆਪਾਂ ਉਹਨਾਂ ਨੂੰ ਦਫਨਾ ਤੇ ਚੱਲੀਏ। ਉਸ ਸਮੇਂ ਝੱਬਦਿਆਂ ਹੀ ਭਾਈ ਕਪੂਰੇ ਨੇ ਇੱਕ ਗੱਲ ਹੋਰ ਕਹੀ, ਕਿਤੇ ਇਹ ਨਾ ਹੋਵੇ ਉਹਨਾਂ ਨੂੰ ਦਬਾਉਂਦਿਆਂ ਦਬਾਉਂਦਿਆਂ ਆਪਾਂ ਖੁਦ ਹੀ ਦੱਬੇ ਜਾਈਏ, ਇਸ ਵਾਸਤੇ ਸਾਨੂੰ ਇੱਥੋਂ ਨਿਕਲਣ ਦੀ ਜ਼ਰੂਰਤ ਹੈ। ਸੋ ਇਹਨਾਂ ਬੋਲਾਂ ਨੇ ਵਜ਼ੀਰ ਖਾਨ ਨੂੰ ਮਜਬੂਰ ਕਰ ਦਿੱਤਾ ਕਿ ਉਹ ਜਲਦੀ ਜਲਦੀ ਆਪਣੀਆਂ ਫੌਜਾਂ ਦੇ ਸਮੇਤ ਵਾਪਸ ਮੁੜ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਸ ਜੰਗ ਵਿੱਚ ਭਾਗ ਲਿਆ ਹੈ। ਪ੍ਰਿੰਸੀਪਲ ਸਤਬੀਰ ਸਿੰਘ ਹੋਰੀਂ ਵੀ ਜ਼ਿਕਰ ਕਰਦੇ ਨੇ ਕਿ ਉਹਨਾਂ ਨੇ ਵੀ ਇਸ ਜੰਗ ਦੇ ਵਿੱਚ ਬਹੁਤ ਸਾਰੇ ਤੀਰ ਜਿਹੜੇ ਸੀ ਉਹ ਛੱਡੇ ਸੀ। ਪਰ ਜਦੋਂ ਉਹ ਆਣ ਕੇ ਵੇਖਦੇ ਨੇ ਢਾਬ ਦੇ ਕਿਨਾਰੇ ਤੇ, ਉਹ ਦੇਖਦੇ ਨੇ, ਹੈਂ, ਇਹ ਤਾਂ ਸਾਡੇ ਸਿੰਘ ਪਏ ਹੋਏ ਨੇ, ਗੁਰੂ ਕੇ ਸਿੱਖ ਪਏ ਹੋਏ ਨੇ। ਜਦੋਂ ਫਿਰ ਕੱਲੇ ਕੱਲੇ ਨੂੰ ਦੇਖਦੇ ਨੇ, ਕੋਈ ਸ਼ਹੀਦ ਹੋਇਆ ਪਿਆ ਹੈ, ਤੇ ਜਦੋਂ ਇੱਕ ਜਣੇ ਦੇ ਕੋਲ ਜਾਂਦੇ ਨੇ, ਭਾਈ ਮਹਾਂ ਸਿੰਘ ਜੀ ਦੇ ਕੋਲ, ਉਹਨਾਂ ਦੀ ਨਬਜ਼ ਫੜਦੇ ਨੇ, ਸਵਾਸ ਚੱਲ ਰਹੇ ਨੇ। ਸਤਿਗੁਰੂ ਜਲਦੀ ਜਲਦੀ ਉਹਨਾਂ ਦੇ ਮੁਬਾਰਕ ਸੀਸ ਨੂੰ ਫੜ ਕੇ ਆਪਣੀ ਗੋਦ ਵਿੱਚ ਲੈ ਲੈਂਦੇ ਨੇ। ਫਿਰ ਮੁਖੜਾ ਸਾਫ਼ ਕਰਦੇ ਨੇ, ਉਹਨਾਂ ਦੇ ਮੁਖ ਦੇ ਵਿੱਚ ਥੋੜ੍ਹਾ ਜਿਹਾ ਆਪਣੇ ਪਾਕ ਪਵਿੱਤਰ ਹੱਥਾਂ ਦੇ ਨਾਲ ਜਲ ਜਿਹੜਾ ਪਾਉਂਦੇ ਨੇ ਤੇ ਭਾਈ ਮਹਾਂ ਸਿੰਘ ਜੀ ਅੱਖਾਂ ਖੋਲ੍ਹਦੇ ਨੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਦੀਦਾਰ ਕਰਕੇ ਹਿਰਦਾ ਅਸ਼ ਅਸ਼ ਹੋ ਉੱਠਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਮਹਾਂ ਸਿੰਘ, ਤੇਰੇ ਲਈ ਭੁਗਤ, ਮੁਗਤ, ਜੁਗਤ, ਜੋ ਵੀ ਤੂੰ ਮੰਗੇ ਅੱਜ ਹਾਜ਼ਰ ਹੈ, ਹਾਜ਼ਰ ਹੈ। ਤੇ ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਅਸੀਂ ਇੱਕ ਨਿੱਕੀ ਜਿਹੀ ਸਾਡਿਆਂ ਨੇ ਭੁੱਲ ਕੀਤੀ ਹੋਈ, ਉਹ ਭੁੱਲ ਦੀ ਖਿਮਾ ਬਖਸ਼ ਦਿਓ, ਜੋ ਬੇਦਾਵਾ ਦਿੱਤਾ ਹੋਇਆ ਉਹ ਬੇਦਾਵਾ ਪਾੜ ਦਿਓ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਭਾਈ ਬੇਦਾਵਾ ਤੁਸੀਂ ਇਹਨਾਂ ਸਿੰਘਾਂ ਨੇ ਦਿੱਤਾ ਸੀ, ਅਸੀਂ ਥੋੜ੍ਹਾ ਦਿੱਤਾ ਸੀ, ਕੋਈ ਗੱਲ ਨਹੀਂ। ਤੇ ਇੱਧਰ ਭਾਈ ਮਹਾਂ ਸਿੰਘ ਜੀ ਕਹਿੰਦੇ ਨੇ, ਟੂਟੀ ਗੰਢਣਹਾਰ ਗੋਪਾਲ, ਹੇ ਧਰਤੀ ਦੇ ਪਾਲਕ, ਤੁਸੀਂ ਟੁੱਟੀਆਂ ਗੰਢਣ ਵਾਲੇ ਹੋ, ਸਾਡੀ ਵੀ ਗੰਢ ਲਵੋ। ਤੇ ਮੇਰੇ ਕਲਗੀਧਰ ਪਾਤਸ਼ਾਹ ਨੇ ਕਹਿੰਦੇ ਆਪਣੇ ਜਾਮੇ ਦੇ ਵਿੱਚੋਂ, ਆਪਣੀ ਜੇਬ ਦੇ ਵਿੱਚੋਂ ਉਹ ਬੇਦਾਵਾ ਕੱਢਿਆ ਤੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਪਾੜ ਦਿੱਤਾ। ਨਾਲ ਹੀ ਕਹਿੰਦੇ, ਤੁਸੀਂ ਸਿੱਖੀ ਦੀ ਜੜ੍ਹ ਰੱਖ ਲਈ। ਸਤਿਗੁਰਾਂ ਨੇ ਬੇਹੱਦ ਪਿਆਰ ਦਿੱਤਾ। ਔਰ ਭਾਈ ਮਹਾਂ ਸਿੰਘ ਜੀ ਦਾ ਪੰਜ ਭੌਤਿਕ ਸਰੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੁਬਾਰਕ ਗੋਦ ਦੇ ਅੰਦਰ ਸੁੱਟਿਆ ਸੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸਾਰੇ ਦੇਖ ਰਹੇ ਨੇ ਤੇ ਕੋਈ ਆਪਣੇ ਮੋਰਚੇ ਤੋਂ 10 ਕਦਮ, ਕੋਈ 20, ਕੋਈ 30 ਕਦਮ ਅੱਗੇ ਵੱਧ ਕੇ ਲੜਿਆ, ਫਿਰ ਉਹਦੇ ਮੁਤਾਬਕ ਬਖਸ਼ਿਸ਼ਾਂ ਕਰਦੇ ਨੇ, ਮੇਰਾ 10 ਹਜ਼ਾਰੀ ਹੈ, ਇਹ ਮੇਰਾ 20 ਹਜ਼ਾਰੀ ਹੈ, ਇਹ ਮੇਰਾ 30 ਹਜ਼ਾਰੀ ਹੈ, ਇਸ ਤਰ੍ਹਾਂ ਬਖਸ਼ਿਸ਼ਾਂ ਵਰਤਾਉਂਦੇ ਨੇ। ਫਿਰ ਅੱਗੇ ਜਾਂਦੇ ਨੇ ਤੇ ਮਾਈ ਭਾਗੋ ਜੀ ਬੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਮਿਲਦੇ ਨੇ, ਸਿਰ ਤੇ ਪਿਆਰ ਦਿੰਦੇ ਨੇ।
ਬੜੀ ਬਖਸ਼ਿਸ਼ ਵਰਤਾਉਂਦੇ ਨੇ ਤੇ ਇੱਧਰੋਂ ਮਾਈ ਭਾਗੋ ਜੀ ਸਾਰੀ ਵਿਥਿਆ ਸੁਣਾਉਂਦੇ ਨੇ, ਗੁਰੂ ਪਿਤਾ, ਜਦੋਂ ਸਾਨੂੰ ਪਤਾ ਚੱਲਿਆ ਸੀ ਨਾ ਕਿ ਹਕੂਮਤ ਮਗਰ ਆ ਰਹੀ ਤੇ ਸਾਰੇ ਖਾਲਸੇ ਨੇ ਵਿਚਾਰ ਕਰ ਲਈ, ਹੁਣ ਅਸੀਂ ਪਿੱਛੇ ਨਹੀਂ ਹਟਣਾ। ਇਹ ਸਾਰੀ ਤੁਹਾਡੀ ਕਿਰਪਾ ਹੀ ਵਰਤਾਈ ਹੋਈ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਧੰਨ ਗੁਰੂ ਕੇ ਸਿੱਖ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਹੱਥੀਂ ਜਿਹੜਾ ਸੀ ਆਪਣੇ ਇਹ ਸ਼ਹੀਦ ਹੋਣ ਵਾਲੇ 40 ਸਿੰਘਾਂ ਦਾ ਸੰਸਕਾਰ ਕੀਤਾ ਸੀ ਔਰ ਕੀਰਤਨ ਹੋਇਆ ਔਰ ਬਾਅਦ ਵਿੱਚ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੰਨੀਆਂ ਬਖਸ਼ਿਸ਼ਾਂ ਵਰਤਾਈਆਂ ਸੀ ਕਿ ਭਾਈ ਇਹ ਅਸਥਾਨ ਜਿਹੜਾ ਹੈ, ਇਹ ਸਾਡਾ ਦੀਵਾਨ ਹੋਵੇਗਾ ਔਰ ਇਹ ਅਸਥਾਨ ਜਿਹੜਾ ਹੈ, ਇਹ ਮੁਕਤਸਰ ਹੋਵੇਗਾ। ਸੋ ਇਸ ਤਰ੍ਹਾਂ ਦੀਆਂ ਬਖਸ਼ਿਸ਼ਾਂ ਵਰਤਾਉਂਦਿਆਂ ਇਹ ਸ਼ਹੀਦ ਹੋਣ ਵਾਲੇ 40 ਸਿੰਘਾਂ ਨੂੰ ਜਦੋਂ ਸਤਿਗੁਰਾਂ ਨੇ ਮੁਕਤੇ ਕਹਿ ਕੇ ਨਵਾਜਿਆ ਤੇ ਇਸ ਅਸਥਾਨ ਦਾ, ਇਸ ਜਗ੍ਹਾ ਦਾ ਨਾਂ ਖਿਦਰਾਣੇ ਦੀ ਢਾਬ ਤੋਂ ਬਦਲ ਕੇ ਮੁਕਤਸਰ ਪੈ ਗਿਆ। ਅੱਜ ਅਸੀਂ ਬੜੇ ਅਦਬ ਨਾਲ ਸ੍ਰੀ ਮੁਕਤਸਰ ਸਾਹਿਬ ਕਹਿੰਦੇ ਹਾਂ। ਹੁਣ ਅਗਲੀ ਗੱਲ ਵੀ ਵਿਚਾਰ ਲੈਣੀ ਚਾਹੀਦੀ ਆ। ਵੈਸੇ ਵੀਡੀਓ ਲੰਬੀ ਹੋ ਰਹੀ ਹੈ, ਮੈਂ ਕੋਸ਼ਿਸ਼ ਕਰਦਾ ਇੱਕ ਅੱਧੇ ਮਿੰਟ ਦੇ ਵਿੱਚ ਆਪ ਜੀ ਨਾਲ ਸਾਂਝ ਕਰਾਂ। ਇਹ ਜਿਹੜੀ ਜੰਗ ਸੀ, ਪ੍ਰਿੰਸੀਪਲ ਸਤਬੀਰ ਸਿੰਘ ਸਾਡਾ ਇਤਿਹਾਸ ਵਿੱਚ ਲਿਖਦੇ ਨੇ ਕਿ ਇਹ 18 ਅਪ੍ਰੈਲ 1705 ਦੇ ਵਿੱਚ ਹੋਈ ਸੀ, ਬਲਕਿ ਵਿਸਾਖ ਦੇ ਮਹੀਨੇ ਦੇ ਵਿੱਚ। ਫਿਰ ਇਸ ਦਿਨ ਕਿਉਂ ਇੱਥੇ ਜਿਹੜਾ ਹੈ ਸ਼ਹੀਦੀ ਜੋੜ ਮੇਲਾ ਨਹੀਂ ਮਨਾਇਆ ਜਾਂਦਾ? ਪਰ ਯਾਦ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ 21 ਵਿਸਾਖ ਸੰਮਤ 556 ਦੇ ਮੁਤਾਬਕ ਬਿਕਰਮੀ ਸੰਮਤ 2081 ਤਥਾ ਸੰਨ 2024 ਨੂੰ ਇਹ ਦਿਨ ਮਨਾਇਆ ਜਾ ਰਿਹਾ ਹੈ। ਹੁਣ ਅਸੀਂ ਗੱਲ ਕਰਦੇ ਹਾਂ, ਫਿਰ ਸੰਗਤਾਂ ਮਾਘ ਦੀ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਇੱਥੇ ਸਾਲਾਨਾ ਜੋੜ ਮੇਲਾ ਕਿਉਂ ਮਨਾਉਂਦੀਆਂ ਨੇ, ਇਹ ਮੈਂ ਬੇਨਤੀ ਕਰਨ ਲੱਗਾ, ਕਿਉਂਕਿ ਸਤਿਗੁਰਾਂ ਨੇ ਕਹਿ ਦਿੱਤਾ ਇਹ ਮੁਕਤਸਰ ਹੈ, ਇਹਨਾਂ ਨੂੰ ਮੁਕਤੀ ਮਿਲੀ ਹੈ। ਔਰ ਜੋ ਵੀ ਗੁਰੂ ਦੇ ਆਸ਼ੇ ਅਨੁਸਾਰ ਚੱਲਦਿਆਂ ਹੋਇਆਂ ਜੀਵਨ ਨੂੰ ਗੁਜ਼ਾਰੇਗਾ, ਗੁਰ ਕਹੇ ਸੋ ਕਾਰ ਕਮਾਏ, ਜਿਹਦਾ ਧਾਰਨੀ ਬਣੇਗਾ, ਉਹ ਜੀਵਨ ਮੁਕਤ ਹੋ ਜਾਵੇਗਾ। ਤੇ ਯਾਦ ਰਹੇ ਕਿ ਮਾਘ ਦੀ ਸੰਗਰਾਂਦ ਵਾਲੇ ਦਿਨ ਸਨਾਤਨੀ ਭਾਈਚਾਰੇ ਦੇ ਅੰਦਰ ਪ੍ਰਯਾਗ ਤੀਰਥ ਦੇ ਇਸ਼ਨਾਨ ਦੀ ਬੜੀ ਅਹਿਮੀਅਤ ਹੈ। ਉਸ ਸਮੇਂ ਗੁਰੂ ਕੇ ਖਾਲਸੇ ਨੇ ਫੈਸਲਾ ਕੀਤਾ, ਇੱਕ ਤਾਂ ਪਾਣੀ ਦੀ ਘਾਟ ਹੋਣ ਕਰਕੇ, ਕਿੱਲਤ ਹੋਣ ਕਰਕੇ, ਤੇ ਦੂਸਰਾ ਇਸ ਵਾਸਤੇ ਵੀ ਕਿ ਕਿਉਂ ਨਾ ਹੋਵੇ ਕਿ ਅਸੀਂ ਪ੍ਰਯਾਗ ਵਾਲੇ ਪਾਸੇ ਨੂੰ ਤਾਂ ਜਾਣਾ ਨਹੀਂ, ਅਸੀਂ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਜਾਵਾਂਗੇ। ਉੱਥੇ ਗੁਰੂ ਕੇ ਖਾਲਸੇ ਨੂੰ, ਸ਼ਹਾਦਤਾਂ ਦੇ ਜਾਮ ਪੀਣ ਵਾਲਿਆਂ ਨੂੰ ਜਿੱਥੇ ਅਸੀਂ ਨਤਮਸਤਕ ਹੋਵਾਂਗੇ, ਉੱਥੇ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਮਹਾਨ ਬਖਸ਼ਿਸ਼ਾਂ ਦੇ ਪਾਤਰ ਬਣਾਂਗੇ। ਇਸ ਵਾਸਤੇ ਗੁਰੂ ਕਾ ਖਾਲਸਾ ਜਿਹੜਾ ਹੈ, ਉਹ ਇਸ ਦਿਨ ਨੂੰ ਵੀ ਮਨਾਉਂਦਾ ਹੈ ਜਿਸ ਦਿਨ ਜੰਗ ਹੋਈ, ਔਰ ਉਸ ਦਿਨ ਦੀ ਅਹਿਮੀਅਤ ਨੂੰ ਮੁੱਖ ਰੱਖਦਿਆਂ ਹੋਏ, ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਮਾਘ ਦੀ ਸੰਗਰਾਂਦ ਵਾਲੇ ਦਿਨ ਬਹੁਤ ਬਹੁਤਾਤ ਵਿੱਚ ਪਹੁੰਚਦਾ ਹੈ, ਦੀਵਾਨ ਸਜਦੇ ਨੇ। ਹੁਣ ਮੈਂ ਅਖੀਰਲੀ ਇੱਕ ਬੇਨਤੀ ਕਰਨ ਲੱਗਾ ਹਾਂ। ਅਸੀਂ ਜਦੋਂ ਇਹ ਗੱਲ ਕਰਦੇ ਹਾਂ ਕਿ ਸਿੱਖਾਂ ਨੇ ਬੇਦਾਵਾ ਦੇ ਦਿੱਤਾ, ਹਾਲੇ ਕਿ ਬੜੀ ਖੋਜ ਦੀ ਮੁਥਾਜ ਹੈ ਕਿ ਬੇਦਾਵਾ ਦਿੱਤਾ ਕਿੱਥੇ, ਅਨੰਦਪੁਰ ਦਿੱਤਾ, ਕਿੱਥੇ ਦਿੱਤਾ, ਇਹਦੀ ਵੀ ਵਿਦਵਾਨਾਂ ਦੇ ਵੱਖ-ਵੱਖ ਵਿਚਾਰ ਨੇ। ਜਿਹੜੀ ਮੈਂ ਹੁਣ ਅਰਜ਼ ਕਰਨ ਲੱਗਾ, ਗੁਰਮੁਖੋ, ਉਹਨਾਂ ਸਿੱਖਾਂ ਨੇ ਬੇਦਾਵਾ ਦਿੱਤਾ ਤੇ ਉਸੇ ਵੇਲੇ ਹੀ ਉਹਨਾਂ ਨੇ ਬੇਦਾਵਾ ਪੜਵਾ ਵੀ ਲਿਆ, ਬਹੁਤਾ ਟਾਈਮ ਨਹੀਂ ਲਾਇਆ। ਤੇ ਜੇ ਅੱਜ ਅਸੀਂ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਦਾੜ੍ਹੀ ਕੇਸ ਕਤਲ ਕਰਵਾਉਂਦੇ ਹਾਂ, ਸਿਰਾਂ ਤੋਂ ਦਸਤਾਰਾਂ ਉਤਾਰੀ ਫਿਰਦੇ ਹਾਂ, ਖੰਡੇ ਦੀ ਪੌਲ ਤੋਂ ਭੱਜਦੇ ਹਾਂ, ਤੇ ਯਾਦ ਰੱਖਿਓ, ਅਸੀਂ ਵੀ ਬੇਦਾਵਾ ਦਿੱਤਾ ਹੋਇਆ ਹੈ। ਅਸੀਂ ਵੀ ਆਪਣਾ ਦਿੱਤਾ ਹੋਇਆ ਗੁਰੂ ਨੂੰ ਬੇਦਾਵਾ ਪੜਵਾ ਲਈਏ। ਸਾਬਤ ਸੂਰ ਦਸਤਾਰ ਸਿਰਾਂ ਦੇ ਧਾਰਨੀ ਹੋਈਏ। ਪ੍ਰਥਮ ਰਹਿਤ ਜੇ ਜਾਣ ਖੰਡੇ ਕੀ ਪਹੁਲ ਛਕੇ, ਸੋਈ ਸਿੰਘ ਪ੍ਰਧਾਨ ਅਵਰ ਨ ਪਹੁਲ ਜੋ ਲਹੇ। ਹਰ ਇੱਕ ਮਾਈ ਭਾਈ ਖੰਡੇ ਦੀ ਪੌਲ ਲੈ ਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਦਾ ਪਾਤਰ ਬਣੇ ਜੀ। ਸੋ ਇਸ ਤਰ੍ਹਾਂ ਇਹ ਜੋ ਖਿਦਰਾਣੇ ਦੀ ਢਾਬ ਤੇ ਵਲ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਸਾਰੇ ਸਿੰਘਾਂ ਨੂੰ ਜਿੱਥੇ ਅਸੀਂ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਉੱਥੇ ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ, ਮੈਨੂੰ, ਸਾਨੂੰ ਸਾਰਿਆਂ ਨੂੰ ਸੁਮੱਤ ਦੇਵੇ, ਅਸੀਂ ਗੁਰੂ ਆਸ਼ੇ ਮੁਤਾਬਕ ਆਪਣੇ ਜੀਵਨ ਨੂੰ ਗੁਜ਼ਾਰ ਸਕੀਏ ਜੀ। Gurdwara Bir Baba Budha Sahib Ji ਦੇ ਸਮੁੱਚੇ ਸਟਾਫ ਦੇ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।